ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਇਹ
ਚੇਅਰਮੈਨ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੇ ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਮਾਲਵਾ ਕਾਲਜ ਬੌਂਦਲੀ ਸਮਰਾਲਾ ਜੋ ਮਸ਼ਹੂਰ ਕਾਲਜ ਹੈ ਜੀ ਆਪਣੇ ਮਾਲਵਾ ਖੇਤਰ ਦਾ ਜੀ, ਪੰਜਾਬ ਦਾ ਜੀ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ ਐਡਮਿਸ਼ਨਸ ਦੇ ਬਾਰੇ ਤੇ ਹੋਰ ਜਿਹੜਾ ਆਪਣਾ ਸਿਸਟਮ ਤਿਆਰ ਹੋਇਆ ਜੀ ਉਹਦੇ ਬਾਰੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਲਮ ਨਿਰਪੱਖ ਚੈਨਲ ਦੇ ਜਿੰਨੇ ਵੀ ਸਬਸਕ੍ਰਾਈਬਰ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਮਾਲਵਾ ਕਾਲਜ ਹੈ। ਮਾਲਵਾ ਕਾਲਜ ਦੀ ਕਮੇਟੀ ਜਿਹੜੀ ਨਵੀਂ ਮੈਨੇਜਮੈਂਟ ਬਣੀ ਹੈ, ਇਹ ਦਸੰਬਰ ਚ ਹੋਂਦ ਚ ਆਈ ਹੈ। ਮੇਰੇ ਤੋਂ ਪਹਿਲਾਂ ਸਰਦਾਰ ਬਲਵੀਰ ਸਿੰਘ ਰਾਜੇਵਾਲ ਇਸ ਸੰਸਥਾ ਦੇ ਪ੍ਰਧਾਨ ਸੀਗੇ। ਦਸੰਬਰ ਚ ਵੀ ਇਹਦੀ ਵਾਗਡੋਰ ਮੈਨੂੰ ਸੌਂਪੀ ਗਈ ਹੈ। ਇਹ ਸਾਰੇ ਸਮੁੱਚੇ ਇਲਾਕੇ ਨੇ, ਸਾਰੀਆਂ ਰਾਜਸੀ ਪਾਰਟੀਆਂ ਨੇ ਸਹਿਮਤੀ ਨਾਲ ਇਹ ਮੈਨੇਜਮੈਂਟ ਬਣਾਈ ਹੈ ਵੀ ਜਿਹਦੇ ਨਾਲ ਕਾਲਜ ਚੱਲ ਸਕੇ, ਵੀ ਕਾਲਜ ਨੂੰ ਚਲਾਉਣ 'ਚ ਕੋਈ ਅੜਿੱਕਾ ਨਾ ਆਵੇ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਤਕਰੀਬਨ ਇਸ ਮੈਨੇਜਮੈਂਟ 'ਚ। ਦੇਖੋ, ਸਾਡੇ ਕੋਲ ਪਿਛਲੇ ਤਕਰੀਬਨ ਸੱਤ ਅੱਠ ਸਾਲਾਂ ਤੋਂ ਆਫੀਸ਼ੀਏਟਿੰਗ ਪ੍ਰਿੰਸੀਪਲ ਸੀਗੇ। ਅਬ ਮੈਂ ਯੂਨੀਵਰਸਿਟੀ ਦੇ ਵੀਸੀ ਨੂੰ ਇਹ ਰਿਕੁਐਸਟ ਕੀਤੀ ਵੀ ਸਾਨੂੰ ਨਵੀਂ ਪੋਸਟ ਦਿੱਤੀ ਜਾਵੇ, ਉਹ ਸਾਨੂੰ ਪੋਸਟ ਮਿਲ ਗਈ ਤੇ ਵੀਸੀ ਸਾਹਿਬ ਦੇ ਸਹਿਯੋਗ ਨਾਲ ਇਹ ਪੋਸਟ ਤੇ ਸਾਨੂੰ ਪ੍ਰਿੰਸੀਪਲ ਸਾਹਿਬ ਮਿਲ ਗਏ, ਜਿਹੜੇ ਕਿ ਹੁਣ ਨਵਿਆਂ ਨੇ ਜੁਆਇਨ ਕਰ ਲਿਆ।
ਚੇਅਰਮੈਨ ਸਾਹਿਬ, ਇਨਫਰਾਸਟ੍ਰਕਚਰ ਦੇ ਬਾਰੇ ਚ ਔਰ ਐਡਮਿਸ਼ਨਸ ਦੇ ਬਾਰੇ ਦੇ ਵਿੱਚ ਤੁਸੀਂ ਕੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਯੂਨੀਵਰਸਿਟੀ ਦੀਆਂ ਗਾਈਡਲਾਈਨ ਅਨੁਸਾਰ ਤਕਰੀਬਨ ਸਤਾਈ ਮਈ ਤੋਂ ਆਨਲਾਈਨ ਐਡਮਿਸ਼ਨ ਸ਼ੁਰੂ ਹੈ। ਇਹ ਪਹਿਲਾਂ ਆਨਲਾਈਨ ਅਪਲਾਈ ਕਰਨਾ ਪੈਂਦਾ, ਫਿਰ ਦੂਜੀ ਤਰ੍ਹਾਂ ਐਡਮਿਸ਼ਨ ਹੁੰਦੀ ਹੈ ਸਾਰੇ ਕਾਲਜਾਂ ਦੇ, ਜਿਹੜੇ ਪੰਜਾਬ ਯੂਨੀਵਰਸਿਟੀ ਦੇ ਕਾਲਜ ਨੇ। ਇੱਥੇ ਇੱਕ ਗੱਲ ਮੈਂ ਬੜੀ ਸਾਂਝੀ ਕਰਨੀ ਚਾਹੁੰਦਾ ਵੀ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਏਡਡ ਕਾਲਜ ਨੇ, ਇਹਨਾਂ ਦਾ ਤੇ ਜਿਹੜੇ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਉਹਨਾਂ ਦਾ ਬਹੁਤ ਅੰਤਰ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਇੱਕ ਬਹੁਤ ਪੁਰਾਣੀ ਯੂਨੀਵਰਸਿਟੀ ਹੈ ਜਿਹਦਾ ਸਟੈਂਡਰਡ ਦੁਨੀਆ 'ਚ ਨਾਪ ਤੋਲ ਕੇ ਰੱਖਿਆ ਗਿਆ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ 'ਚ ਵੱਡੇ ਬਹੁਤ ਵੱਡੀ ਪੱਧਰ ਤੇ ਅਫਸਰ ਪੈਦਾ ਕੀਤੇ ਨੇ, ਸਿਆਸਤਦਾਨ ਪੈਦਾ ਕੀਤੇ ਨੇ। ਜਿਹੜੀ ਪ੍ਰਾਈਵੇਟ ਐਜੂਕੇਸ਼ਨ ਹੈ, ਉਹਦਾ ਹਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਦੇਖੋ ਜੀ, ਇਹ ਜਿਹੜਾ ਮਾਲਵਾ ਐਜੂਕੇਸ਼ਨ ਕੌਂਸਲ ਹੈ, ਉਹ ਜਿਹੜੀ ਇਸ ਕਾਲਜ ਨੂੰ ਚਲਾ ਰਹੀ ਹੈ, ਉਹਦਾ ਕੋਈ ਇਹਦਾ ਪ੍ਰੋਫਿਟ, ਅਸੀਂ ਕੋਈ ਇਹ ਪ੍ਰੋਫਿਟ ਵਾਲੀ ਸੰਸਥਾ ਨਹੀਂ ਬਣਾਉਣੀ ਚਾਹੁੰਦੇ। ਅਸੀਂ ਤਾਂ ਜਿੰਨੀ ਇਲਾਕੇ ਦੀ ਸੇਵਾ ਕਰ ਸਕੀਏ ਉਹ ਹੈ। ਜਿਹੜੀਆਂ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, ਉਹ ਪਰਸਨਲ ਬੰਦਿਆਂ ਦੀਆਂ ਬਿਜ਼ਨਸ ਨੇ, ਉਹਨਾਂ ਨੇ ਤਾਂ ਉਹ ਪੈਸੇ ਕਮਾਉਣ ਲਈ ਬਣਾਈਆਂ ਗਈਆਂ ਨੇ। ਇਹ ਸਿਰਫ ਲੋਕਾਂ ਦੀ ਸੇਵਾ ਲਈ ਹੈ।
ਆਲੇ ਦੁਆਲੇ ਦੇ ਲੋਕਾਂ ਦਾ ਵੀ ਇਹ ਫਰਜ਼ ਬਣਦਾ ਵੀ ਇਹ ਸੰਸਥਾ ਨੂੰ ਕਾਮਯਾਬ ਕਰਨੀ ਹੈ, ਇਹ ਸਾਰੇ ਰਲ ਮਿਲ ਕੇ ਕਰ ਸਕਦੇ ਆ। ਇਹ 'ਚ ਸਭ ਤੋਂ ਵੱਡਾ ਯੋਗਦਾਨ ਬੌਂਦਲੀ ਪਿੰਡ ਦਾ, ਜਿਨ੍ਹਾਂ ਨੇ ਬਾਈ ਏਕੜ ਜ਼ਮੀਨ ਇਸ ਸੰਸਥਾ ਨੂੰ ਦਿੱਤੀ ਹੈ, ਤਾਂ ਹੀ ਇੰਨਾ ਇਨਫਰਾਸਟ੍ਰਕਚਰ ਕਾਇਮ ਹੋ ਸਕਿਆ। ਦੇਖੋ, ਕਾਲਜ ਦੀ ਸਿਚੁਏਸ਼ਨ ਬਹੁਤ ਵਧੀਆ ਹੈ, ਕਾਲਜ ਕੋਲ ਬਹੁਤ ਵੱਡੇ ਗਰਾਊਂਡ ਨੇ। ਤਕਰੀਬਨ ਪਿਛਲੇ ਵੀਹ ਬਾਈ ਸਾਲਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਕਬੱਡੀ ਦੀ ਚੈਂਪੀਅਨਸ਼ਿਪ ਮਾਲਵਾ ਕਾਲਜ ਕੋਲੇ ਰਹੀ ਹੈ। ਜਿਹੜੀ ਵਰਲਡ ਕਬੱਡੀ ਕੱਪ ਹੋਏ ਨੇ, ਜਿੰਨੇ ਵੀ ਅਕਾਲੀ ਸਰਕਾਰ ਦੇ ਸਮੇਂ ਹੋਏ ਨੇ, ਬਾਅਦ ਚ ਵੀ ਹੋਏ ਨੇ, ਉਹਨਾਂ ਜਿਹੜੀ ਇੰਡੀਆ ਟੀਮ ਖੇਡਦੀ ਸੀ, ਉਹ 'ਚ ਚਾਰ ਪੰਜ ਪਲੇਅਰ ਮਾਲਵਾ ਕਾਲਜ ਦੇ ਹੁੰਦੇ ਸੀ। ਹੋਰ ਵੀ ਕਈ ਸਪੋਰਟਸ 'ਚ ਜਿਹੜੇ ਪੁਰਾਣੇ ਆਪਣੇ ਸਪੋਰਟਸਮੈਨ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਮਾਲਵਾ ਕਾਲਜ ਦਾ ਸਪੋਰਟਸ ਖੇਤਰ 'ਚ ਵੀ ਬਹੁਤ ਵੱਡਾ ਨਾਮ ਹੈ।
ਚੇਅਰਮੈਨ ਸਾਹਿਬ, ਸਪੋਰਟਸ ਦੇ ਬਾਰੇ ਚ ਹੋਰ ਆਪਾਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ? ਕਿਉਂਕਿ ਆਪਣਾ ਜਿਹੜਾ ਕਾਲਜ ਹੈ ਜੀ, ਸਪੋਰਟਸ ਦੇ ਨਾਲ ਵੀ ਬਹੁਤ ਮਸ਼ਹੂਰ ਰਿਹਾ, ਜਿੱਥੇ ਐਜੂਕੇਸ਼ਨ ਦੇ ਵਿੱਚ ਬਹੁਤ ਵਧੀਆ ਨਾਮ ਅਹ, ਰਿਹਾ ਜੀ ਆਪਣੇ ਕਾਲਜ ਦਾ, ਤੇ ਸਪੋਰਟਸ ਦੇ ਵਿੱਚ ਵੀ ਆਪਾਂ ਬੜੀਆਂ ਮੱਲਾਂ ਮਾਰੀਆਂ ਨੇ ਜੀ। ਅਹ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਇਹ ਮੈਨੇਜਮੈਂਟ ਨੇ ਫੈਸਲਾ ਕੀਤਾ ਵੀ ਤਕਰੀਬਨ ਸਾਰੀਆਂ ਟੀਮਾਂ ਤਿਆਰ ਕਰੀ ਜਾਣੀਆਂ। ਹੈਂਡਬਾਲ ਦੀ ਟੀਮ ਨਾਲ ਸਾਡੀ ਗੱਲ ਹੋ ਗਈ, ਹੈਂਡਬਾਲ ਦੀ ਟੀਮ ਤਿਆਰ ਕੀਤੀ ਜਾਊ, ਕਬੱਡੀ ਦੀ ਟੀਮ ਤਿਆਰ ਕੀਤੀ ਜਾਊ, ਹਾਕੀ ਦੀ ਟੀਮ ਤਿਆਰ ਕੀਤੀ ਜਾਊ। ਜਿਹੜੀਆਂ ਇੰਡੀਵਿਜੂਅਲ ਗੇਮਾਂ ਨੇ ਐਥਲੈਟਿਕਸ ਦੀਆਂ, ਅਸੀਂ ਉਹਨਾਂ ਨੂੰ ਵੀ ਬਹੁਤ ਉਤਸ਼ਾਹਿਤ ਕਰਾਂਗੇ। ਕੋਈ ਵੀ ਏਰੀਏ ਦਾ ਖਿਡਾਰੀ, ਚਾਹੇ ਉਹ ਕਿਸੇ ਕੰਮ ਦਾ, ਉਹ ਕਿਸੇ ਵੀ ਗੇਮ ਨੂੰ ਰਿਪਰੈਜ਼ੈਂਟ ਕਰਦਾ, ਅਸੀਂ ਉਹਨੂੰ ਲੈਣ ਨੂੰ ਤਿਆਰ ਹਾਂ। ਹਾਂ, ਜੇ ਕੋਈ ਖਿਡਾਰੀ ਯੂਨੀਵਰਸਿਟੀ ਤੇ ਜਿੱਤਦਾ, ਸਟੇਟ ਲਈ ਜਿੱਤਦਾ, ਉਹਦੇ ਲਈ ਉਹਦੀਆਂ ਫੀਸਾਂ ਦੀ ਵੀ ਮਾਫੀ ਕਰਾਂਗੇ। ਯੂਨੀਵਰਸਿਟੀ ਵਾਲੇ ਦਾ ਹੋਰ ਮਾਫੀ ਹੋਊਗੀ, ਜਿਹੜਾ ਸਟੇਟ ਕਰਦਾ ਉਹਦੀ ਉਦੋਂ ਵੀ ਵੱਧ ਹੋਊਗੀ, ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਉਹਦੀ ਉਦੋਂ ਵੀ ਵੱਧ ਹੋਊਗੀ। ਸਪੋਰਟਸ ਪਰਸਨ ਨੂੰ ਹਮੇਸ਼ਾ ਹੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ।
ਚੇਅਰਮੈਨ ਸਾਹਿਬ, ਤੁਹਾਡਾ ਕਾਲਜ ਐਜੂਕੇਸ਼ਨਲ ਹੈ ਕਿ ਕੋ ਐਜੂਕੇਸ਼ਨਲ ਹੈ ਜੀ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਕੋ ਐਜੂਕੇਸ਼ਨ ਕਾਲਜ ਹੈ। ਇੱਥੇ ਮੁੰਡਿਆਂ ਦਾ ਲਹਿਦਾ ਵਿੰਗ ਹੈ, ਕੁੜੀਆਂ ਦਾ ਲਹਿਦਾ ਵਿੰਗ ਹੈ। ਕੁੜੀਆਂ ਦਾ ਲਹਿਦਾ, ਸਾਰਾ ਸਿਸਟਮ ਲਹਿਦਾ ਬਣਾਇਆ ਹੋਇਆ। ਹਾਂ, ਅਸੀਂ ਮਾਂ ਪਿਓ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਨੂੰ ਵੀ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੁੜੀਆਂ ਦੇ ਸਿਰ ਤੇ ਇੱਕ ਨਵਾਂ ਸਮਾਜ ਪੈਦਾ ਹੁੰਦਾ ਹੈ। ਉਹਨਾਂ ਨੇ ਬੱਚਿਆਂ ਨੂੰ ਗਾਈਡ ਕਰਨਾ ਹੈ, ਕਿੱਧਰ ਨੂੰ ਜਾਣਾ। ਇਸ ਕਰਕੇ ਲੜਕੀਆਂ ਦਾ ਪੜ੍ਹਿਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਾਲਜ 'ਚ ਲੜਕੀਆਂ ਦਾ ਲਹਿਦਾ ਵਿੰਗ ਹੈ, ਉਹਦੇ ਕਰਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਵੀ ਉਹ ਆਪਦੀ ਲੜਕੀ ਨੂੰ ਬੇਝਿਜਕ ਇੱਥੇ ਦਾਖਲ ਕਰਾ ਸਕਦੇ ਨੇ।
ਚੇਅਰਮੈਨ ਸਾਹਿਬ, ਕੋਈ ਮੈਸੇਜ ਲਾਸਟ ਵਿੱਚ ਦੇਣਾ ਚਾਹੁੰਦੇ ਆ ਜੀ ਆਪਾਂ?
ਦੇਖੋ ਜੀ, ਮੈਂ ਆਪਦੇ ਏਰੀਏ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਇਹ ਕਾਲਜ ਸਾਰੇ ਏਰੀਏ ਦਾ ਕਾਲਜ ਹੈ, ਨਾ ਕਿ ਕਿਸੇ ਬਿਜ਼ਨਸਮੈਨ ਦਾ, ਇਹ ਪੈਸੇ ਕਮਾਉਣ ਲਈ ਕੋਈ ਧੰਦਾ ਖੁੱਲ੍ਹਿਆ ਹੋਇਆ। ਇਸ ਕਰਕੇ ਜੇ ਇਹ ਕਾਲਜ ਚੱਲਦਾ ਤਾਂ ਇਹਦੇ ਨਾਲ ਏਰੀਏ ਨੂੰ ਬਹੁਤ ਵੱਡਾ ਫਾਇਦਾ ਹੈ। ਸਾਡੇ ਬੱਚੇ ਨੇੜੇ ਤੋਂ ਨੇੜੇ ਸਸਤੀ ਵਿੱਦਿਆ ਲੈ ਸਕਦੇ ਨੇ।
ਦੂਜੀ ਗੱਲ ਇਹ ਹੈ ਵੀ ਜੇ ਬੱਚੇ ਨੇੜੇ ਦੇ ਕਾਲਜ ਦਾਖਲ ਹੋਣਗੇ, ਉਹ ਨਸ਼ੇ ਤੋਂ ਦੂਰ ਰਹਿਣਗੇ। ਜੇ ਕੋਈ ਸਮਰਾਲੇ ਦਾ ਬੱਚਾ ਚੰਡੀਗੜ੍ਹ ਜਾਂ ਘੜੂਏ ਪੜ੍ਹਨ ਜਾਂਦਾ, ਉਹ ਮਾਂ ਪਿਓ ਦੀ ਨਿਗਾਹ ਤੋਂ ਦੂਰ ਹੋ ਜਾਂਦਾ ਕਿ ਕਈ ਬੱਚੇ ਉੱਥੇ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਜਾਂਦੇ ਨੇ। ਇੱਥੇ ਜੇ ਤੁਹਾਡੀ ਨਿਗਾਹ ਦੇ ਸਾਹਮਣੇ ਰਹੋ, ਘੱਟੋ ਘੱਟ ਬੱਚਾ ਦਾ ਤੁਹਾਨੂੰ ਇਹ ਤਾਂ ਪਤਾ ਲੱਗੂ ਵੀ ਕਿੰਨੇ ਵਜੇ ਜਾਂਦਾ, ਕਿੰਨੇ ਵਜੇ ਆਉਣਾ। ਦੂਜੀ ਗੱਲ, ਕੁੜੀਆਂ ਦੇ ਨੇੜੇ ਆਉਣ ਜਾਣ ਨੂੰ ਬਹੁਤ ਸੌਖਾ ਹੈ। ਤੇ ਜਿਹੜੀ ਤੀਜੀ ਗੱਲ ਹੈ, ਜਿਹੜਾ ਟਰਾਂਸਪੋਰਟ ਦਾ ਹੈ, ਸਾਡੀ ਪੰਜਾਬ ਰੋਡਵੇਜ ਨਾਲ ਗੱਲ ਚੱਲ ਰਹੀ ਹੈ। ਉਹ ਕਈ ਬੱਸਾਂ ਦੇ ਟਾਈਮ ਸਵੇਰ ਟਾਈਮ ਤੇ ਦੁਪਹਿਰ ਟਾਈਮ ਬੱਸਾਂ ਕਾਲਜ ਦੇ ਅੱਗੇ ਵੀ ਘੁੰਮ ਕੇ ਜਾਣਗੀਆਂ। ਹਾਂ, ਜੇ ਵਾਹਿਗੁਰੂ ਨੇ ਤਾਕਤ ਬਖਸ਼ੀ, ਐਡਮਿਸ਼ਨ ਚੰਗੀ ਹੋ ਗਈ, ਅਸੀਂ ਆਪਦੀ ਵੀ ਟਰਾਂਸਪੋਰਟ ਚਲਾਉਣ ਬਾਰੇ ਮੈਨੇਜਮੈਂਟ ਵਿਚਾਰ ਕਰ ਸਕਦੀ ਹੈ। ਇਹ ਸਾਰਾ ਕੁਝ ਹੋਣਾ ਹੈ ਏਰੀਏ ਦੇ ਸਹਿਯੋਗ ਨਾਲ। ਜੇ ਲੋਕ ਸਹਿਯੋਗ ਕਰਨਗੇ, ਲੋਕਾਂ ਦੀ ਆਪਦੀ ਸੰਸਥਾ ਹੈ। ਅਸੀਂ ਸਾਰੇ ਭੈਣ ਭਾਈਆਂ ਤੋਂ ਇਹ ਅਪੀਲ ਕਰਦੇ ਹਾਂ ਵੀ ਜੇ ਕਿਸੇ ਨੇ ਆਪਦਾ ਬੱਚਾ ਨਹੀਂ ਦਾਖਲ ਕਰਾਉਣਾ, ਗੁਆਂਢੀ ਦਾ ਜਿਹਦਾ ਬੱਚਾ ਪਲੱਸ ਟੂ ਕਰਕੇ ਅੱਗੇ ਪੜ੍ਹਨਾ ਚਾਹੁੰਦਾ, ਇੱਥੇ ਤਕਰੀਬਨ B S C, B com, B B A ਸਾਰੇ ਕੋਰਸ ਨੇ, ਜਿਹੜੇ ਚ ਮਰਜ਼ੀ ਬੱਚਾ ਦਾਖਲਾ ਲੈ ਸਕਦਾ।
ਪ੍ਰਧਾਨ ਜੀ, ਗਰੰਟੀ ਨਾਲ ਆਪਾਂ ਕਹਿ ਸਕਦੇ ਹਾਂ ਜੀ, ਜਿਵੇਂ ਆਪਾਂ ਅਹ, ਨਸ਼ਿਆਂ ਦੇ ਵਿਰੋਧਤਾ ਦੇ ਵਿੱਚ ਕੋਈ ਗੱਲ ਕਹਿਣਾ ਚਾਹੁੰਦੇ ਹਾਂ?
ਦੇਖੋ, ਨਸ਼ਿਆਂ ਨੂੰ ਅਸੀਂ ਕਦੇ ਵੀ ਉਤਸ਼ਾਹਿਤ ਨਹੀਂ ਕਰਾਂਗੇ। ਜਿੰਨੀ ਸਾਡੀ ਸੰਸਥਾ ਨਸ਼ੇ ਤੋਂ ਬਚੀ ਰਹੂਗੀ, ਉਨੀ ਕਾਮਯਾਬ ਰਹੂ। ਇਹ ਚ ਮੇਰੇ ਏਰੀਏ ਦੇ ਬੱਚੇ ਪੜ੍ਹਦੇ ਨੇ, ਜਿਹੜੇ ਅਸੀਂ ਚਾਹੁੰਦੇ ਹਾਂ ਵੀ ਨਸ਼ੇ ਤੋਂ ਪਰੇ ਰਹਿਣ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ, ਬੰਦੇ ਦੀ ਜ਼ਿੰਦਗੀ ਤਿੰਨ ਪੁਸ਼ਤਾਂ ਨਸ਼ਾ ਖਤਮ ਕਰਦਾ। ਇਸ ਕਰਕੇ ਇਹ ਤੋਂ ਬਚਣਾ ਬਹੁਤ ਜ਼ਰੂਰੀ ਹੈ।
ਚੇਅਰਮੈਨ ਸਾਹਿਬ, ਇਲਾਕਾ ਨਿਵਾਸੀਆਂ ਤੇ ਪੂਰਾ ਵਿਸ਼ਵਾਸ ਹੈ ਜੀ ਤੁਹਾਨੂੰ ਜੀ?
ਦੇਖੋ, ਇਲਾਕਾ ਨਿਵਾਸੀ ਸਭ ਪੜ੍ਹੇ ਲਿਖੇ ਨੇ, ਤਕਰੀਬਨ ਇਲਾਕਾ ਆਪਣਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਇਲਾਕਾ ਹੈ। ਸਾਰੇ ਬੰਦਿਆਂ ਨੂੰ ਇਹ ਪਤਾ ਹੈ ਵੀ ਇਹ ਜਿਹੜਾ ਕਾਲਜ ਹੈ, ਇਹਦੇ ਕੋਲ ਇੰਨਾ ਵੱਡਾ ਇਨਫਰਾਸਟ੍ਰਕਚਰ ਹੈ, ਕਿਸੇ ਇਹ ਲਾਭ ਕਮਾਉਣ ਲਈ ਇਹਨੂੰ ਅਸੀਂ ਚਲਾ ਨਹੀਂ ਰਹੇ। ਜਿੰਨੇ ਪੈਸੇ ਇੱਥੇ ਪ੍ਰੋਫਿਟ ਦਾ ਹੁੰਦਾ ਕੋਈ ਪੈਸਾ, ਉਹ ਸਾਰੇ ਸੰਸਥਾ ਤੇ ਹੀ ਲੱਗਣੇ ਨੇ। ਇਸ ਕਰਕੇ ਕਾਲਜ ਨੂੰ ਆਪਾਂ ਨੂੰ ਜਿਉਂਦਾ ਰੱਖਣ ਲਈ ਉਪਰਾਲਾ ਕਰਨ ਦੀ ਲੋੜ ਹੈ।
ਚੇਅਰਮੈਨ ਸਾਹਿਬ, ਤੁਸੀਂ ਵੀ ਸੇਵਾ ਸਮਝ ਕੇ ਇਹ ਸੇਵਾ ਸੰਭਾਲੀ ਹੈ ਜੀ?
ਦੇਖੋ, ਮੇਰੇ ਤੇ ਜਿਹੜਾ ਲੋਕਾਂ ਨੇ ਵਿਸ਼ਵਾਸ, ਭੈਣਾਂ ਭਾਈਆਂ ਨੇ, ਦੋਸਤਾਂ ਮਿੱਤਰਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਕੁਰਸੀ ਤੇ ਬਿਠਾਇਆ, ਮੈਂ ਤਾਂ ਆਪਦੇ ਵੱਲੋਂ ਪੂਰੀ ਤਨੋਂ ਮਨੋਂ ਧਨੋਂ ਪੂਰੀ ਕੋਸ਼ਿਸ਼ ਕਰੂੰਗਾ ਵੀ ਇਹ ਕਾਮਯਾਬ ਰਹੇ।
ਚੇਅਰਮੈਨ ਸਾਹਿਬ, ਅਹ, ਪਹਿਲਾਂ ਵੀ ਪ੍ਰਬੰਧ ਰਿਹਾ ਜੀ, ਮੈਨੇਜਮੈਂਟ ਰਹੀ ਹੈ ਜੀ, ਤੇ ਤੁਸੀਂ ਉਹਦੇ ਬਾ- ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਪਹਿਲਾਂ ਵੀ ਮੈਂ ਤਕਰੀਬਨ ਇਹ ਮੈਨੇਜਮੈਂਟ ਦੋ ਹਜ਼ਾਰ ਨੌ ਚ ਐਜ਼ ਏ ਮੈਂਬਰ ਆਇਆ ਸੀ। ਫਿਰ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਮੈਂ ਦੋ ਹਜ਼ਾਰ ਸੋਲਾਂ ਤੋਂ ਤਕਰੀਬਨ ਇਹਦਾ ਵਾਈਸ ਪ੍ਰਧਾਨ ਹਾਂ। ਰਾਜੇਵਾਲ ਸਾਹਿਬ ਇਸ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੇ ਬੜੇ ਐਫਰਟ ਕੀਤੇ ਨੇ ਕਾਲਜ ਨੂੰ ਉੱਪਰ ਲਿਜਾਣ ਲਈ। ਪਰ ਜਿਹੜੇ ਹਾਲਾਤ ਸੀ, ਦੇਖੋ ਕਰੋਨਾ ਆ ਗਿਆ, ਕਰੋਨਾ ਤੋਂ ਬਾਅਦ ਇੱਕਦਮ ਬੱਚਿਆਂ ਦਾ ਰੁਝਾਨ ਚੱਲ ਪਿਆ ਬਾਹਰ ਜਾਣ ਦਾ। ਉਹ ਬਾਹਰ ਜਾਣ ਦੇ ਰੁਝਾਨ ਦੇ ਨਾਲ ਸਾਰੇ ਕਾਲਜਾਂ 'ਚ ਐਡਮਿਸ਼ਨ ਘਟੀ ਹੈ, ਇਕੱਲੀ ਇਸ ਕਾਲਜ ਨਹੀਂ। ਪਹਿਲੀ ਕਮੇਟੀ ਨੇ ਵੀ ਬੜੇ ਐਫਰਟ ਕੀਤੇ ਨੇ ਵੀ ਇਹ ਕਾਲਜ ਨੂੰ ਅਸੀਂ ਲੀਹਾਂ ਤੇ ਪਾਈਏ। ਹੁਣ ਵੀ ਉਹ ਸਾਡੇ ਨਾਲ ਹੀ ਨੇ, ਉਹਨਾਂ ਦੇ ਆਸ਼ੀਰਵਾਦ ਬਿਨਾਂ ਹੁਣ ਵੀ ਚਲਾਉਣਾ ਮੁਸ਼ਕਲ ਹੈ।
ਬਿਲਕੁਲ ਜੀ, ਇਹ ਤਾਂ ਰਲ ਮਿਲ ਕੇ ਚੱਲਦੇ ਨੇ ਜੀ, ਇਹ ਵਧੀਆ ਕੰਮ ਨੇ ਜੀ।
ਬਿਲਕੁਲ ਬਿਲਕੁਲ, ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਚਲਾਏ ਜਾ ਸਕਦੇ।
ਚੇਅਰਮੈਨ ਚੇਅਰਮੈਨ ਸਾਹਿਬ, ਤੁਸੀਂ ਕੀਮਤੀ ਵਿਚਾਰ ਔਰ ਕੀਮਤੀ ਸਮਾਂ ਸਾਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, thank you.
Principal ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਤੇ ਸਰ ਆਪਾਂ ਤੁਹਾਡੇ ਤੋਂ ਐਜੂਕੇਸ਼ਨ ਦੇ ਬਾਰੇ ਚ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ।
ਅਹ ਲਖਵੀਰ ਜੀ, ਪਹਿਲਾਂ ਤਾਂ ਅਹ ਮੇਰੇ ਵੱਲੋਂ ਤੁਹਾਨੂੰ ਦਿਲੋਂ ਜੀ ਆਇਆਂ ਨੂੰ, ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਐਜੂਕੇਸ਼ਨ ਦੇ ਵਾਸਤੇ ਇੱਕ ਨਵਾਂ ਇੱਕ ਸਿਸਟਮ ਜਿਹੜਾ ਇੰਟਰੋਡਿਊਸ ਕੀਤਾ ਹੈਗਾ।
Thank you ਜੀ।
ਤੇ ਤੁਹਾਡੇ ਥਰੂ ਮੈਂ ਜਿਹੜਾ ਸਾਰਾ ਦਾ ਸਾਰਾ ਇਲਾਕਾ ਹੈਗਾ ਸਾਡਾ ਸਮਰਾਲੇ ਦਾ, ਲੁਧਿਆਣੇ ਦਾ, ਮੈਂ ਪਹਿਲਾਂ ਸਾਰਿਆਂ ਨੂੰ ਇੱਥੋਂ ਦਿਲੋਂ ਮੈਂ ਸਤਿ ਸ੍ਰੀ ਅਕਾਲ ਬੁਲਾਉਂਦਾ ਵਾਂ ਔਰ ਸਾਰਿਆਂ ਨੂੰ ਮੈਂ ਅਹ, ਪਿਆਰ ਨਾਲ ਉਹਨਾਂ ਦਾ ਇੱਕ ਮੈਂ ਸਵਾਗਤ ਕਰਦਾ ਵਾਂ। ਮੈਂ ਅਹ, ਨਾਮ ਮੇਰਾ ਹੈ ਜੀ ਪ੍ਰੋਫੈਸਰ ਡਾਕਟਰ ਦਿਨੇਸ਼ ਸ਼ਰਮਾ। ਮੈਂ ਇਸ ਕਾਲਜ ਦੇ ਪ੍ਰਿੰਸੀਪਲ ਦੇ ਵਜੋਂ ਅਹ, ਹੁਣੇ ਹੀ ਰੀਸੈਂਟਲੀ ਜੁਆਇਨ ਕੀਤਾ ਹੈ ਮਾਲਵਾ ਕਾਲਜ ਬੌਂਦਲੀ ਸਮਰਾਲਾ ਦੇ ਵਿੱਚ। ਜੇ ਮੈਂ ਆਪਣੇ ਬਾਰੇ ਥੋੜੀ ਗੱਲ ਕਰਾਂ ਤੇ ਮੈਂ ਤਕਰੀਬਨ ਤਕਰੀਬਨ ਆਪਣੇ ਨਾਲ ਤੀਹ ਸਾਲ ਦਾ ਜਿਹੜਾ ਹੈ ਵਿੱਦਿਆ ਦਾ ਤਜਰਬਾ ਰੱਖਦਾ ਵਾਂ। ਇੱਥੇ ਪ੍ਰਿੰਸੀਪਲ ਦੀ ਸੇਵਾਵਾਂ ਸ਼- ਨਿਭਾਉਣ ਤੋਂ ਪਹਿਲਾਂ ਮੈਂ ਆਪਣਾ ਜਿਹੜਾ ਕਰੀਅਰ ਹੈ ਉਹ ਆਰਐਸਡੀ ਕਾਲਜ ਫਿਰੋਜ਼ਪੁਰ ਤੋਂ ਬਤੌਰ ਪ੍ਰਿੰਸੀਪਲ ਜਿਹੜਾ ਹੈਗਾ, ਮੈਂ ਉੱਥੇ ਤਕਰੀਬਨ ਦਸ ਸਾਲ ਆਰਐਸਡੀ ਕਾਲਜ ਫਿਰੋਜ਼ਪੁਰ ਰਿਹਾ। ਉਸ ਤੋਂ ਬਾਅਦ ਮੈਂ ਰਿਆਤ ਬਾਹਰਾ ਯੂਨੀਵਰਸਿਟੀ ਜਿਹੜੀ ਮੋਹਾਲੀ ਹੈ, ਉੱਥੇ ਮੈਂ ਰਜਿਸਟਰਾਰ ਦੀ ਸੇਵਾਵਾਂ ਤਕਰੀਬਨ ਤਿੰਨ ਸਾਲ ਨਿਭਾਈਆਂ ਨੇ ਤੇ ਹੁਣ ਉਸ ਤੋਂ ਬਾਅਦ ਮੈਂ ਇੱਥੇ ਮਾਲਵਾ ਕਾਲਜ ਸਮਰਾਲਾ ਜਿਹੜੇ ਐਜ਼ ਅ ਪ੍ਰਿੰਸੀਪਲ ਦਾ ਰੋਲ ਨਿਭਾ ਰਿਹਾ ਵਾਂ। ਸਬਜੈਕਟ ਜਿਹੜਾ ਮੇਰਾ ਹੈਗਾ ਉਹ ਹੈ ਇੰਗਲਿਸ਼ ਦਾ ਹੈਗਾ। ਮੈਂ ਇੰਗਲਿਸ਼ ਲਿਟਰੇਚਰ ਦੇ ਵਿੱਚ ਪੀਐਚਡੀ ਕੀਤੀ ਹੈ ਔਰ ਕਾਫੀ ਮੇਰਾ ਜਿਹੜਾ ਵਿੱਦਿਆ ਦੇ ਵਿੱਚ ਤਜਰਬਾ ਹੈਗਾ। ਮੇਰੇ ਕੋਲ ਕਾਫੀ ਬੱਚੇ ਜਿਹੜੇ ਪੀਐਚਡੀ ਦੀ ਰਿਸਰਚ ਸਕਾਲਰਸ ਵੀ ਹੈਗੇ ਨੇ। ਜੇ ਮੈਂ ਅਹ, ਤੁਹਾਡੇ ਚੈਨਲ ਦੇ ਥਰੂ ਇਸ ਕਾਲਜ ਦੀ ਗੱਲ ਕਰਾਂਗਾ ਤੇ ਮਾਲਵਾ ਕਾਲਜ ਸਮਰਾਲਾ ਦਾ ਇਤਿਹਾਸ ਤਕਰੀਬਨ ਛੇ ਦਸ਼ਕ ਪੁਰਾਣਾ ਹੈ। ਇਹਨਾਂ ਛੇ ਦਹਾਕਿਆਂ ਦੇ ਵਿੱਚ ਇਸ ਕਾਲਜ ਨੇ ਵਿੱਦਿਆ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਸਮਾਜ ਸੇਵਾ ਦੇ ਖੇਤਰ ਵਿੱਚ, ਕਿਸਾਨੀ ਦੇ ਖੇਤਰ ਵਿੱਚ ਜੋ ਮੱਲਾਂ ਮਾਰੀਆਂ ਨੇ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਹੋਰ ਕਿਸੇ ਵੀ ਕਾਲਜ ਦੇ ਕੋਲ ਇੰਨਾ ਜ਼ਿਆਦਾ ਸਰਮਾਇਆ ਹੈਗਾ। ਸਾਡੇ ਕਾਲਜ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਨਾ ਸਿਰਫ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਤੋਂ ਬਾਹਰ ਦੇ- ਹਿੰਦੁਸਤਾਨ ਤੋਂ ਬਾਹਰ ਦੇਸ਼ ਵਿਦੇਸ਼ਾਂ ਵਿੱਚ, ਅਮਰੀਕਾ ਦੇਖ ਲਓ ਤੁਸੀਂ, ਕੈਨੇਡਾ ਦੇਖ ਲਓ ਤੁਸੀਂ, ਯੂਰਪ ਕੰਟਰੀਜ਼ ਦੇਖ ਲਓ, ਗਲਫ ਕੰਟਰੀਜ਼ ਦੇਖ ਲਓ, ਸਾਡੇ ਇਸ ਕਾਲਜ ਦੇ ਵਿਦਿਆਰਥੀ ਉਹਨਾਂ ਨੇ ਹਰ ਜਗ੍ਹਾ ਤੇ ਇਸ ਕਾਲਜ ਦਾ ਨਾਮ ਜਿਹੜਾ ਹੈ ਰੋਸ਼ਨ ਕੀਤਾ ਹੈਗਾ। ਜੇ ਅਸੀਂ ਵਿੱਦਿਆ ਤੋਂ ਇਲਾਵਾ ਜੇ ਅਸੀਂ ਸਪੋਰਟਸ ਦੀ ਗੱਲ ਕਰਦੇ ਹਾਂ, ਸਾਡੇ ਕਾਲਜ ਦੇ ਵਿਦਿਆਰਥੀ ਇਹ ਮੰਨਿਆ ਜਾਂਦਾ ਹੈ ਕਿ ਸਮਰਾਲਾ ਜਿਹੜਾ ਹੈਗਾ ਉਹ ਕਬੱਡੀ ਦਾ, ਰੈਸਲਿੰਗ ਦਾ ਇੰਡਸਟਰੀ ਮੰਨੀ ਜਾਂਦੀ ਹੈ। ਪੂਰੇ ਦੇ ਪੂਰੀ ਦੁਨੀਆ ਦੇ ਵਿੱਚ ਜਿੰਨੇ ਰੈਸਲਿੰਗ ਦੇ ਵਿੱਚ ਔਰ ਜਿੰਨੇ ਕਬੱਡੀ ਦੇ ਵਿੱਚ ਖਿਡਾਰੀਆਂ ਨੇ ਸਮਰਾਲਾ ਦਾ ਨਾਮ ਉੱਚਾ ਕੀਤਾ ਹੈ, ਸ਼ਾਇਦ ਹੀ ਕਿਸੇ ਹੋਰ ਜਗ੍ਹਾ ਦਾ ਨਾਮ ਇੰਨਾ ਜ਼ਿਆਦਾ ਉੱਭਰ ਕੇ ਆਇਆ ਹੋਵੇ। ਅਸੀਂ ਇਸ ਕਾਲਜ ਦੇ ਅੰਦਰ, ਮਾਲਵਾ ਕਾਲਜ ਦੇ ਅੰਦਰ ਜਿੰਨੇ ਵੀ ਕੋਰਸਿਸ ਚਲਾ ਰਹੇ ਹੈਗੇ ਆ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਲਖਵੀਰ ਜੀ ਕਿ ਸਾਡੇ ਕੋਲ ਇੱਥੇ ਬੀਏ ਹੈ। ਬੀਏ ਤੋਂ ਇਲਾਵਾ ਅਸੀਂ B S C non medical, non medical B S C ਤੋਂ ਇਲਾਵਾ ਅਸੀਂ ਬੀਕਾਮ ਪੜ੍ਹਾ ਰਹੇ ਹਾਂ। ਤਿੰਨ ਅੰਡਰ ਗ੍ਰੈਜੂਏਟ ਕੋਰਸਿਸ ਤੋਂ ਇਲਾਵਾ ਅਸੀਂ ਇੱਕ ਪੋਸਟ ਗ੍ਰੈਜੂਏਟ ਡਿਪਲੋਮਾ ਕੋਰਸ ਹੈ P G D C A, ਅਸੀਂ ਉਹਦੇ ਵਿੱਚ ਵੀ ਬੱਚਿਆਂ ਨੂੰ ਵਿੱਦਿਆ ਜਿਹੜੀ ਹੈ ਉਹ ਦੇ ਰਹੇ ਹਾਂ। ਐਮ ਏ ਹਿਸਟਰੀ ਹੈ ਸਾਡੇ ਕੋਲ, ਐਮ ਏ ਪੰਜਾਬੀ ਹੈ, ਐਮ ਐਸ ਸੀ ਮੈਥਮੈਟਿਕਸ ਦੇ ਵਿੱਚ ਵੀ ਸਾਡੇ ਕੋਲ ਬੱਚੇ ਜਿਹੜੇ ਨੇ ਉਹ ਪੜ੍ਹਨ ਲਈ ਆਉਂਦੇ ਹੈਗੇ ਨੇ। ਇਹਨਾਂ ਮੇਨ ਕੋਰਸਿਸ ਤੋਂ ਇਲਾਵਾ ਸਾਡੇ ਕੋਲ ਐਡ ਔਨ ਕੋਰਸਿਸ ਹੈਗੇ ਨੇ ਜਿਹੜੇ ਕਿ ਅੱਜ ਦੇ ਜ਼ਮਾਨੇ ਦੀ ਜ਼ਰੂਰਤ ਹੈਗੇ ਨੇ। ਸਾਡੇ ਕੋਲ ਵੈਬ ਡਿਜ਼ਾਈਨਿੰਗ ਦੇ ਵਿੱਚ ਐਡ ਔਨ ਕੋਰਸ ਹੈ, ਸਾਡੇ ਕੋਲ ਫੈਸ਼ਨ ਡਿਜ਼ਾਈਨਿੰਗ ਦੇ ਅੰਦਰ ਐਡ ਔਨ ਕੋਰਸ ਹੈ, I T sector ਵਾਸਤੇ ਸਾਡੇ ਕੋਲ ਇਨਫੋਰਮੇਸ਼ਨ ਟੈਕਨੋਲੋਜੀ ਦਾ ਜਿਹੜਾ ਕੋਰਸ ਹੈ ਉਹ ਵੀ ਬੜਾ ਸਕਸੈਸਫੁਲ ਅਸੀਂ ਚਲਾ ਰਹੇ ਹਾਂ। ਦੇਖੋ, ਜਦੋਂ ਅਸੀਂ ਗੱਲ ਕਰਦੇ ਹਾਂ ਵਿੱਦਿਆ ਦੀ ਗੱਲ ਕਰਦੇ ਹਾਂ, ਸਾਡੇ ਇੱਕ ਬੜਾ ਸਮੱਸਿਆ ਜਿਹੜੀ ਅਸੀਂ ਫੇਸ ਕੀਤੀ ਹੈਗੀ ਆ, ਪਹਿਲਾਂ ਤਾਂ ਸਾਨੂੰ ਕਰੋਨਾ ਲੈ ਕੇ ਬੈਠ ਗਿਆ। ਕਰੋਨਾ ਤੋਂ ਬਾਅਦ ਕੀ ਹੋਇਆ ਕਿ ਅਸੀਂ ਦੇਖਿਆ ਕਿ ਸਾਡੇ ਜਿਹੜੇ ਪੰਜਾਬ ਦੇ ਵਿਦਿਆਰਥੀ ਨੇ ਉਹਨਾਂ ਨੂੰ ਸਡਨਲੀ ਫੋਰਨ ਦਾ ਇੱਕ ਰੁਝੇਵਾਂ ਜਾਗ ਗਿਆ ਕਿ ਅਸੀਂ ਫੋਰਨ ਜਾਣਾ ਹੈਗਾ। ਫੋਰਨ ਦੇ ਰੁਝੇਵੇਂ ਦੇ ਨਾਲ ਕੀ ਹੋਇਆ ਕਿ ਪੰਜਾਬ ਹੌਲੀ ਹੌਲੀ ਜਿਹੜਾ ਹੈਗਾ ਨਾ ਉਹ ਆਰਥਿਕ ਤੌਰ ਤੇ ਕਾਫੀ ਜ਼ਿਆਦਾ ਪਿੱਛੇ ਜਾਂਦਾ ਗਿਆ। ਕਿਸਾਨੀ ਦੇ ਉੱਤੇ ਉਹਦਾ ਅਸਰ ਪਿਆ। ਜਿਹੜੇ ਸਾਡੇ ਬੱਚੇ ਕਾਲਜਾਂ 'ਚ ਪੜ੍ਹਦੇ ਸੀਗੇ ਉਹਨਾਂ ਨੂੰ ਵਿਦੇਸ਼ਾਂ ਦੇ ਮੋਹ ਨੇ ਇੱਕ ਇਹੋ ਜਿਹਾ ਮੋਹ ਲਿਆ ਕਿ ਉਹਨਾਂ ਨੇ ਪੰਜਾਬ ਤੋਂ ਮੂੰਹ ਹੀ ਪਾਸੇ ਕਰ ਲਿਆ। ਚਲੋ, ਕੁਝ ਵੀ ਰੀਜ਼ਨ ਹੁੰਦੇ ਰਹੇ ਹੋ ਹੋ ਸਕਦੇ ਨੇ, ਉਹ ਰੀਜ਼ਨ ਅਸੀਂ ਫਿਰ ਵੀ ਕਦੀ ਉਹਦੇ ਤੇ ਵਿਚਾਰ ਕਰ ਸਕਦੇ ਹਾਂ, ਪਰ ਪੰਜਾਬ ਦੇ ਵਾਸਤੇ ਸਾਡਾ ਜਿਹੜਾ ਫਰਜ਼ ਸੀਗਾ ਉਹ ਸਾਡਾ ਫਰਜ਼ ਜਿਹੜਾ ਹੈਗਾ ਨਾ ਉਹ ਕਿਤੇ ਵਿੱਚੇ ਰਹਿ ਗਿਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ, ਇਸ ਨਿਊਜ਼ ਦੇ ਮਾਧਿਅਮ ਦੇ ਉੱਤੇ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਹਰੇਕ ਮਾਪਿਓ ਨੂੰ ਔਰ ਹਰੇਕ ਬੱਚੇ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਸਾਡਾ ਪਹਿਲਾ ਫਰਜ਼ ਜਿਹੜਾ ਹੈਗਾ ਨਾ ਉਹ ਆਪਣੇ ਪੰਜਾਬ ਦੇ ਵਾਸਤੇ ਹੈ। ਜਿਹੜੇ ਸਾਡੇ ਸਮਰਾਲੇ ਦੇ ਬੱਚੇ ਨੇ, ਮੈਂ ਉਹਨਾਂ ਨੂੰ ਵੀ ਇੱਕ ਰਿਕੁਐਸਟ ਕਰਾਂਗਾ ਕਿ ਸਾਡਾ ਜਿਹੜਾ ਪਹਿਲਾ ਫਰਜ਼ ਹੈ ਉਹ ਆਪਣੇ ਇਸ ਇਲਾਕੇ ਦੇ ਵਾਸਤੇ ਹੈ। ਅਸੀਂ ਆਪਣੇ ਇਲਾਕੇ ਵਾਸਤੇ ਕੁਝ ਕਰੀਏ ਔਰ ਜ਼ਰੂਰ ਕਰੀਏ। ਔਰ ਇਹ ਸਭ ਕੁਝ ਕਰਨ ਦਾ ਤਰੀਕਾ ਕੀ ਹੈ? ਐਜੂਕੇਸ਼ਨ। ਜੇ ਅਸੀਂ ਪੜ੍ਹਾਂਗੇ ਹੀ ਨਹੀਂ, ਜੇ ਅਸੀਂ ਵਿੱਦਿਆ ਨੂੰ ਆਪਣੇ ਅੰਦਰ ਸਮਾਹਿਤ ਹੀ ਨਹੀਂ ਕਰਾਂਗੇ, ਅਸੀਂ ਅੱਗੇ ਕਿੱਦਾਂ ਵਧਾਂਗੇ? ਪੜ੍ਹਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਦੇਖੋ, ਸਰਕਾਰਾਂ ਵੀ ਜਿਹੜੀਆਂ ਨੇ ਉਹ ਇਹ ਕਹਿੰਦੀਆਂ ਹੈਗੀਆਂ ਨੇ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ।
ਪੰਜਾਬ ਸਰਕਾਰ ਨੇ ਕਿੰਨੀਆਂ ਹੀ ਜਿਹੜੇ ਬੈਨੀਫਿਟ ਸਕੀਮਸ ਨੇ, ਉਹ ਤੁਹਾਡੇ ਵਿਦਿਆਰਥੀਆਂ ਵਾਸਤੇ ਚਲਾਈਆਂ ਨੇ। ਉਹੀ ਸਾਰੀਆਂ ਬੈਨੀਫਿਟਸ ਜਿਹੜੇ ਨੇ, ਉਹ ਸਾਰੇ ਕਾਲਜਿਸ ਤੁਹਾਨੂੰ ਦੇ ਰਹੇ ਨੇ। ਮੇਰੇ ਕੋਲ ਇਸ ਮਾਲਵਾ ਕਾਲਜ ਦੇ ਅੰਦਰ ਤੁਸੀਂ ਦੇਖੋ, ਤੁਸੀਂ ਪੜ੍ਹਨ ਆਉਂਦੇ ਹੋ, ਮੈਂ ਬੱਚਿਆਂ ਨੂੰ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਉਹਦੀ ਵੀ ਤੁਹਾਨੂੰ ਮੈਂ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਂਦੀ ਹੈਗੀ ਆ। ਉਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਵਿਦਿਆਰਥੀ ਪੜ੍ਹਦੇ ਨੇ, ਅਸੀਂ ਉਹਨਾਂ ਨੂੰ ਲਾਇਬ੍ਰੇਰੀ ਦੀ ਫ੍ਰੀ ਕਿਤਾਬਾਂ ਦੇ ਰਹੇ ਹਾਂ। ਲਾਇਬ੍ਰੇਰੀ ਦੀ ਕਿਤਾਬਾਂ ਤੋਂ ਇਲਾਵਾ ਜਿੰਨੇ ਅਹ, ਬੱਚੇ ਹੈਗੇ ਨੇ ਜਿਹੜੇ ਕਿ ਗਰੀਬ ਘਰਾਂ ਤੋਂ ਆਉਂਦੇ ਨੇ ਔਰ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲਈ ਐਲੀਜੀਬਲ ਨਹੀਂ ਹੁੰਦੇ, ਅਸੀਂ ਉਹਨਾਂ ਵਾਸਤੇ ਵੀ ਸਕਾਲਰਸ਼ਿਪ ਰੱਖੇ ਹੋਏ ਨੇ। ਫਿਰ ਕਈ ਵਾਰੀ ਇਦਾਂ ਹੁੰਦਾ, ਪਰਮਾਤਮਾ ਦਾ ਭਾਣਾ ਹੁੰਦਾ, ਕਿਸੇ ਬੱਚੇ ਦੇ ਸਿਰ ਤੇ ਮਾਪਿਓ ਦਾ ਸਾਇਆ ਨਹੀਂ ਰਹਿੰਦਾ, ਉਹਨਾਂ ਬੱਚਿਆਂ ਵਾਸਤੇ ਵੀ ਅਸੀਂ ਸਕਾਲਰਸ਼ਿਪ ਸਕੀਮਸ ਜਿਹੜੀਆਂ ਨੇ ਉਹ ਬਣਾ ਰੱਖੀਆਂ ਹੈਗੀਆਂ ਨੇ। ਹਿੰਦੁਸਤਾਨ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਗੁੱਡੀਆਂ ਦੀ ਪੜ੍ਹਾਈ ਦੇ ਲਈ, ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹਨਾਂ ਦੀ ਪੜ੍ਹਾਈ ਦੇ ਲਈ ਸਪੈਸ਼ਲ ਜਿਹੜੇ ਅਰੇਂਜਮੈਂਟ ਕੀਤੇ ਨੇ, ਉਹਨਾਂ ਅਰੇਂਜਮੈਂਟਸ ਦੇ ਤਹਿਤ ਹੀ ਅਸੀਂ ਕਾਲਜ ਦੇ ਅੰਦਰ ਜਿਹੜੀਆਂ ਬੱਚੀਆਂ ਆਪਣੇ ਮਾਪਿਓ ਦੀ ਇਕੱਲਮ ਕੱਲੀਆਂ ਔਲਾਦ ਨੇ, ਜਿਹਨੂੰ ਅਸੀਂ ਸਿੰਗਲ ਗਰਲ ਚਾਈਲਡ ਵੀ ਕਹਿੰਦੇ ਨੇ, ਉਹਨਾਂ ਵਾਸਤੇ ਜਿਹੜੇ ਬੈਨੀਫਿਟ ਨੇ ਉਹ ਵੀ ਸਾਡੇ ਕੋਲ ਹੈਗੇ ਨੇ ਔਰ ਬੱਚੇ ਉਸ ਚੀਜ਼ ਦਾ ਪੂਰਾ ਦਾ ਪੂਰਾ ਫਾਇਦਾ ਉਠਾ ਰਹੇ ਨੇ। ਮੇਰੀ ਇਸ ਕਾਲਜ ਦੇ ਐਜ਼ ਅ ਪ੍ਰਿੰਸੀਪਲ, ਬਤੌਰ ਪ੍ਰਿੰਸੀਪਲ ਮੇਰੀ ਇੱਕ ਰਿਕੁਐਸਟ ਹੈ ਕਿ ਤੁਸੀਂ ਆਪਣੇ ਜਿਹੜੇ ਸਾਰੇ ਬੱਚੇ ਨੇ ਔਰ ਇਸ ਇਲਾਕੇ ਦੇ ਅੰਦਰ ਜਿਹੜੇ ਪਿੰਡਾਂ ਦੇ ਸਾਡੇ ਅਹ, ਮਾਣਯੋਗ ਸਰਪੰਚ ਵੀ ਹੈਗੇ ਨੇ, ਮੇਰੀ ਉਹਨਾਂ ਨਾਲ ਵੀ ਇੱਕ ਅਹ, ਗੁਜ਼ਾਰਿਸ਼ ਹੈਗੀ ਹੈ ਕਿ ਤੁਸੀਂ ਆਪਣਾ ਸਾਰਾ ਦਾ ਸਾਰਾ ਜਿਹੜਾ ਅਹ, ਧਿਆਨ ਹੈਗਾ ਉਹ ਪੰਜਾਬ ਨੂੰ ਅੱਗੇ ਲਿਜਾਣ ਦੇ ਵਿੱਚ ਲਾਓ। ਔਰ ਪੰਜਾਬ ਨੂੰ ਅੱਗੇ ਕਿੱਦਾਂ ਲਿਜਾ ਸਕਦੇ ਆ, ਜੇ ਸਾਡੇ ਪਿੰਡਾਂ 'ਚ ਇੱਕ ਵੀ ਬੱਚਾ ਜਿਹੜਾ ਹੈਗਾ ਉਹ ਵਿੱਦਿਆ ਤੋਂ ਵਾਂਝਾ ਨਹੀਂ ਰਹਿ ਜਾਂਦਾ ਹੈਗਾ। ਅਸੀਂ ਆਪਣੇ ਬੱਚਿਆਂ ਨੂੰ ਅੱਜ ਵੱਡਿਆਂ ਸ਼ਹਿਰਾਂ ਵਿੱਚ ਭੇਜ ਤਾਂ ਦਿੰਦੇ ਹੈਗੇ ਆ, ਪਰ ਅਸੀਂ ਆਪ ਘਰੇ ਇਕੱਲੇ ਰਹਿ ਜਾਂਦੇ ਆ। ਪੰਜਾਬ ਨੂੰ ਪਹਿਲਾਂ ਨਸ਼ਿਆਂ ਨੇ ਮਾਰ ਲਿਆ, ਪੰਜਾਬ ਨੂੰ ਵਿਦੇਸ਼ਾਂ ਦੇ ਮੋਹ ਨੇ ਮਾਰ ਲਿਆ। ਹੁਣ ਜੇ ਇੱਕ ਮੌਕਾ ਮਿਲਿਆ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲੇ ਰੱਖ ਕੇ ਘਰ ਦੇ ਵਿੱਚ, ਤੁਹਾਡੇ ਆਪਣੇ ਘਰ ਦੇ ਵਿੱਚ, ਸਮਰਾਲਾ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹਾ ਐਟਮੋਸਫੀਅਰ ਮਿਲ ਰਿਹਾ ਜਿੱਥੇ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਘਰ ਤੋਂ ਬਾਅਦ ਇੱਕ ਘਰ ਦੇ ਵਿੱਚ ਹੋਏਗਾ। ਅਸੀਂ ਘਰ ਦੇ ਵਿੱਚ ਸਾਡੇ ਅਧਿਆਪਕ ਨੇ, ਬੜੇ ਪੜ੍ਹੇ ਲਿਖੇ ਅਧਿਆਪਕ ਨੇ, ਤੀਹ ਤੀਹ ਸਾਲ ਦਾ ਉਹਨਾਂ ਕੋਲ ਤਜਰਬਾ ਹੈਗਾ। ਉਹਨਾਂ ਦੇ ਵਿੱਚ ਤੁਹਾਡਾ ਬੱਚਾ ਜਿਹੜਾ ਉਹ ਕਾਲਜ ਦੇ ਵਿੱਚ ਬਿਲਕੁਲ ਐਦਾਂ ਰਹੇਗਾ ਜਿੱਦਾਂ ਬੱਚਾ ਆਪਣੇ ਘਰ ਦੇ ਵਿੱਚ ਮਾਪਿਓ ਦੇ ਨਾਲ ਹੈ। ਅਸੀਂ ਬੈਠੇ ਹਾਂ ਤੁਹਾਡੇ ਬੱਚਿਆਂ ਦਾ ਧਿਆਨ ਰੱਖਣ ਦੇ ਲਈ। ਸੋ ਜਿਹੜਾ ਕੋਈ ਦਿਲ ਦੇ ਅੰਦਰ ਡਰ ਹੈਗਾ ਤੁਹਾਡੇ ਕਿ ਬੱਚਾ ਪਤਾ ਨਹੀਂ ਬਾਹਰ ਜਾ ਕੇ ਕਿਸੇ ਹੋਰ ਸੰਗਤ ਵਿੱਚ ਨਾ ਪੈ ਜੇ, ਵਿੱਦਿਆ ਦਾ ਮੰਦਰ ਹੁੰਦਾ, ਮੰਦਰ ਦੇ ਅੰਦਰ ਕੋਈ ਵੀ ਜਿਹੜਾ ਬੱਚਾ ਉਹ ਕੁਰਾਹੇ ਪੈ ਹੀ ਨਹੀਂ ਸਕਦਾ। ਸੋ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਮੇਰੀ ਇੱਕ ਦਰਖਾਸਤ ਹੈ ਕਿ ਕਾਲਜ ਵਿੱਚ ਜ਼ਰੂਰ ਭੇਜੋ, ਦਾਖਲਾ ਜ਼ਰੂਰ ਕਰਵਾਓ। ਦਾਖਲੇ ਪੰਜਾਬ ਯੂਨੀਵਰਸਿਟੀ ਦੇ ਸ਼ੁਰੂ ਹੋ ਗਏ ਨੇ। ਇਹ ਤਕਰੀਬਨ ਪਿਛਲੇ ਮਹੀਨੇ ਦੇ ਵੀਹ ਬਾਈ ਤਰੀਕ ਨੂੰ ਸ਼ੁਰੂ ਹੋਏ ਸੀ ਔਰ ਜੁਲਾਈ ਦੇ ਪਹਿਲੇ ਹਫਤੇ ਤੱਕ ਚੱਲਣੇ ਨੇ। ਤੇ ਮੇਰੀ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਬੱਚਿਆਂ ਨੂੰ ਵੀ ਮੈਂ ਰਿਕੁਐਸਟ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਆਪਣਾ ਦਾਖਲਾ ਲਓ ਔਰ ਆਪਣੀ ਸੀਟ ਜਿਹੜੀ ਹੈ ਕਨਫਰਮ ਕਰੋ। Thank you very much.
ਪ੍ਰਿੰਸੀਪਲ ਸਾਹਿਬ, ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਜੀ ਆਪਾਂ ਇਸ ਸਮਾਜ ਵਾਸਤੇ ਜੀ?
ਅ, ਲਖਵੀਰ ਜੀ, ਦੇਖੋ, ਮੈਂ ਆਪਣੀ ਗੱਲ ਤਾਂ ਪਹਿਲਾਂ ਹੀ ਰੱਖ ਚੁੱਕਾ ਵਾਂ ਵਾਂ ਮੈਸੇਜ ਵੀ ਦੇ ਦੇ ਚੁੱਕਾ ਹੈਗਾ ਵਾਂ, ਪਰ ਅ, ਫਿਰ ਵੀ ਇੱਕ ਅ, ਮੇਰੇ ਮਨ ਦੇ ਅੰਦਰ ਇੱਕ ਖਦਸ਼ਾ ਚੱਲਦਾ ਹੈਗਾ, ਇੱਕ ਹਲਕਾ ਜਿਹਾ ਇੱਕ ਗੱਲ ਆ ਮੈਂ ਸਾਂਝੀ ਕਰਨੀ ਚਾਹੁੰਦਾ ਵਾਂ। ਅ, ਦੇਖੋ, ਮੈਂ ਆਪ ਵੀ ਇੱਕ ਫਾਦਰ ਆ, ਆਪ ਵੀ ਇੱਕ ਪੇਰੈਂਟ ਆ ਔਰ ਪੰਜਾਬ ਦੇ ਅੰਦਰ ਅ, ਇੱਕ ਬੜਾ ਅਜੀਬ ਜਿਹਾ ਇੱਕ ਮਾਈਂਡਸੈਟ, ਇੱਕ ਮਾਨਸਿਕਤਾ ਬਣ ਗਈ ਹੋਈ ਹੈ। ਸਾਡੇ ਜਿਹੜੇ ਮਾਪੇ ਨੇ, ਜਿਹੜੇ ਮੇਰੇ ਸਾਥੀ ਮਾਪੇ ਨੇ, ਸਾਨੂੰ ਇਹ ਲੱਗਦਾ ਹੈਗਾ ਕਿ ਅਸੀਂ ਆਪਣੇ ਬੱਚੇ ਨੂੰ ਘਰੋਂ ਬਾਹਰ ਕੱਢਾਂਗੇ ਨਾ ਤੇ ਸਾਡਾ ਬੱਚਾ ਸਾਡਾ ਨਹੀਂ ਰਹੇਗਾ, ਉਹਨੂੰ ਸਮਾਜ ਪਤਾ ਨਹੀਂ ਕਿਹੜੇ ਪਾਸੇ ਵਗਾ ਕੇ ਲੈ ਜਾਏਗਾ। ਦੇਖੋ, ਮੈਂ ਇੱਕ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਦਾ ਵਾਂ, ਸਮਾਜ ਅਸੀਂ ਹੀ ਹਾਂ। ਅਸੀਂ ਆਪਣੇ ਬੱਚੇ ਨੂੰ ਕਿਤੇ ਸਾਡੇ ਦਿਲ ਦੇ ਅੰਦਰ ਇੱਕ ਡਰ ਦੇ ਚੱਲਦੇ ਅਸੀਂ ਕਿਸੇ ਆਪਣੇ ਆਪਣੇ ਬੱਚੇ ਨੂੰ ਕਿਸੇ ਉਸ ਸਹੂਲਤ ਤੋਂ ਵਾਂਝਾ ਤਾਂ ਨਹੀਂ ਰੱਖਦੇ ਪਏ ਜਿਹੜਾ ਕਿ ਉਹ ਡਿਜ਼ਰਵ ਕਰਦਾ ਹੈ। ਸਿਰਫ ਆਪਣੇ ਇੱਕ ਡਰ ਦੇ ਕਰਕੇ ਕਿ ਯਾਰ ਮੇਰਾ ਬੱਚਾ ਜੇ ਘਰੋਂ ਬਾਹਰ ਗਿਆ ਤੇ ਕਿਤੇ ਵਿਗੜ ਨਾ ਜਾਏ, ਕਿਸੇ ਕੁਸੰਗਤ ਚ ਨਾ ਪੈ ਜੇ, ਜਾਂ ਪਰਮਾਤਮਾ ਨਾ ਕਰੇ ਉਹਦੇ ਨਾਲ ਕੁਝ ਇਹੋ ਜਿਹਾ ਹੋ ਜਾਏ ਜਿਹਦੇ ਕਰਕੇ ਉਹ ਜ਼ਿੰਦਗੀ 'ਚ ਕੱਲ ਨੂੰ ਅਗਾਂਹ ਹੀ ਨਾ ਵੱਧ ਪਾਏ। ਡਰ ਹੁੰਦਾ ਹੈ, ਉਹ ਜਾਇਜ਼ ਹੈ ਡਰ, ਮੈਂ ਇਹ ਨਹੀਂ ਕਹਿੰਦਾ ਡਰ ਜਾਇਜ਼ ਨਹੀਂ ਹੈ, ਪਰ ਕੀ ਉਸ ਡਰ ਦੇ ਚੱਲਦੇ ਅਸੀਂ ਇੱਕ ਬਚਪਨ ਨੂੰ ਬਚਪਨ ਦੇ ਵਿੱਚ ਹੀ ਖਤਮ ਤਾਂ ਨਹੀਂ ਕਰਦੇ ਪਏ? ਉਹਨੂੰ ਅਗਾਂਹ ਵਧਣ ਦਾ ਮੌਕਾ ਦੇਣਾ ਸਾਡਾ ਮਾਪਿਓ ਹੋਣ ਦੇ ਨਾਤੇ ਪਹਿਲਾ ਫਰਜ਼ ਬਣਦਾ ਹੈਗਾ। ਪਰ ਉਹ ਮੌਕਾ ਕਿੱਦਾਂ ਦਿੱਤਾ ਜਾ ਸਕਦਾ ਹੈਗਾ? ਸਿਰਫ ਬੱਚੇ ਨੂੰ ਵਿੱਦਿਆ ਵਾਲੇ ਪਾਸੇ ਤੋਰ ਕੇ, ਉਹਨੂੰ ਪੜ੍ਹਾਈਏ। ਸਾਡੇ ਪੰਜਾਬ ਦੇ ਅੰਦਰ, ਸਾਡੇ ਇਸ ਇਲਾਕੇ ਦੇ ਅੰਦਰ ਇਹੋ ਜਿਹੇ ਕਿੰਨੇ ਹੀ ਮਾਪਿਓ ਨੇ ਜਿਨ੍ਹਾਂ ਨੂੰ ਲੱਗਦਾ ਹੈਗਾ ਕਿ ਬਾਰ੍ਹਵੀਂ ਹੋ ਗਈ, ਬੱਚਾ ਘਰੇ ਬਿਠਾ ਲਓ। ਬਾਰ੍ਹਵੀਂ ਤੋਂ ਬਾਅਦ ਦੁਨੀਆ ਦੁਨੀਆ 'ਚ ਨਿਕਲ ਕੇ ਦੇਖੋ। ਬਾਰ੍ਹਵੀਂ ਤੋਂ ਬਾਅਦ ਗ੍ਰੈਜੂਏਸ਼ਨ ਹੈ, ਪੋਸਟ ਗ੍ਰੈਜੂਏਸ਼ਨ ਹੈ, ਲੋਕੀ ਪੀ ਐਚ ਡੀ ਕਰਦੇ ਪਏ ਨੇ, ਲੋਕੀ ਜਿਹੜੇ ਇੰਨੇ ਵੱਡੇ ਵੱਡੇ ਪੈਕੇਜਸ ਤੇ ਨੌਕਰੀ ਕਰਦੇ ਪਏ ਨੇ, ਜਿਹੜੇ ਪੈਕੇਜਸ ਕੀ ਕਦੀ ਸਾਡੇ ਦਿਮਾਗ 'ਚ ਆਏ ਵੀ ਨਹੀਂ ਸੀਗੇ। ਤੁਸੀਂ ਦੇਖੋ, ਅਸੀਂ ਸਾਰਿਆਂ ਦੇ ਹੱਥ ਵਿੱਚ ਸਮਾਰਟਫੋਨ ਨੇ। ਸਮਾਰਟਫੋਨ ਅਸੀਂ ਗੱਲ ਕਰਦੇ ਹਾਂ, ਐਂਡਰੋਇਡ ਹੈ, ਗੂਗਲ ਨੇ। ਗੂਗਲ ਕੰਪਨੀ ਪੰਜਾਹ ਪੰਜਾਹ ਲੱਖ ਰੁਪਈਆ ਸਾਲ ਦੀ ਤਨਖਾਹ ਦਿੰਦੀ ਹੈ, ਉਹ ਬਾਰ੍ਹਵੀਂ ਪਾਸ ਨੂੰ ਨਹੀਂ ਦਿੰਦੇ। ਉਹਦੇ ਵਾਸਤੇ ਪੜ੍ਹਨਾ ਜ਼ਰੂਰੀ ਹੈ। ਪੜ੍ਹਾਈ ਨਹੀਂ ਹੋਏਗੀ ਤੇ ਬੱਚਾ ਜਿਹੜਾ ਹੈਗਾ ਉਹ ਸਮਾਜ 'ਚ ਨਹੀਂ ਨਿਕਲ ਪਾਏਗਾ। ਫਿਰ ਇੱਕ ਹੋਰ ਚੀਜ਼ ਤੁਸੀਂ ਨੋਟ ਕੀਤੀ ਹੋਣੀ ਹੈ, ਪਿਛਲੇ ਕੁਝ ਸਾਲਾਂ ਦੇ ਵਿੱਚ ਕੀ ਹੈ, ਮਾਪਿਓ ਨੇ ਬੱਚਿਆਂ ਨੂੰ ਘਰੇ ਬਿਠਾ ਲਿਆ। ਪਹਿਲਾਂ ਤਾਂ ਕਰੋਨਾ ਨੇ ਘਰੇ ਬਿਠਾਤਾ, ਬੱਚੇ ਘਰੇ ਸਿਰਫ ਮੋਬਾਈਲਾਂ ਨਾਲ ਜੁੜ ਕੇ ਰਹਿ ਗਏ, ਘਰੇ ਗੇਮਸ ਖੇਡਣ ਦੇ ਆਦੀ ਹੋ ਗਏ। ਬੱਚਾ ਜੇ ਕਾਲਜ 'ਚ ਨਹੀਂ ਜਾਏਗਾ, ਨਾਲ ਦੇ ਦੋਸਤਾਂ ਨੂੰ ਨਹੀਂ ਮਿਲੇਗਾ। ਦੇਖੋ, ਚਿੱਟੇ ਰੰਗ ਦੀ ਪਹਿਚਾਣ ਤਾਂ ਹੀ ਹੁੰਦੀ ਹੈ ਜੇ ਅਸੀਂ ਉਹਦੇ ਨਾਲ ਕਾਲਾ ਖੜਾ ਕਰਦੇ ਹਾਂ। ਚੰਗਿਆਈ ਤੇ ਬੁਰਾਈ ਦੋਵੇਂ ਨਾਲ ਚੱਲਦੇ ਨੇ। ਬੱਚਾ ਸਮਾਜ ਵਿੱਚ ਜਾਏਗਾ ਤੇ ਚੰਗਾ ਵੀ ਦੇਖੇਗਾ, ਮੰਦਾ ਵੀ ਦੇਖੇਗਾ। ਉਹਨੂੰ ਉਸ ਰਸਤੇ ਤੇ ਤੋਰਨ ਦੇ ਲਈ, ਚੰਗੇ ਰਸਤੇ ਤੇ ਤੋਰਨ ਲਈ, ਮਾੜੇ ਤੋਂ ਦੂਰ ਕਰਨ ਦੇ ਲਈ ਤੁਹਾਡਾ ਅਧਿਆਪਕ ਨਾਲ ਬੈਠਾ ਹੋਇਆ। ਅਧਿਆਪਕ ਉਹਨੂੰ ਦੱਸੇਗਾ ਕਿ ਆਹ ਚੰਗਾ ਹੈ, ਇਹ ਮਾੜਾ ਹੈ। ਔਰ ਉਹਦੇ ਵਾਸਤੇ ਮਾਪਿਓ ਨੂੰ ਆਪਣੇ ਬੱਚੇ ਨੂੰ ਘਰੋਂ ਬਾਹਰ ਕੱਢਣਾ ਪੈਣਾ ਹੀ ਹੈਗਾ, ਇਹ ਬੜਾ ਜ਼ਰੂਰੀ ਹੈਗਾ। ਔਰ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਹੈ, ਮੈਂ ਇਸੇ ਲਈ ਕਹਿ ਰਿਹਾ ਹਾਂ ਕਿ ਕਾਲਜ ਦਾ ਰੋਲ ਜਿਹੜਾ ਹੈਗਾ, ਉਹ ਉੱਥੇ ਸਭ ਤੋਂ ਜ਼ਿਆਦਾ ਹੋ ਜਾਂਦਾ। ਬਾਰ੍ਹਵੀਂ ਤਾਂ ਅਸੀਂ ਕਰਾ ਲਈ, ਬਾਰ੍ਹਵੀਂ ਤੋਂ ਬਾਅਦ ਬੀਏ ਕਰਾਣੀ ਹੈ, ਬੀਏ ਤੋਂ ਬਾਅਦ ਐਮਏ ਹੈ, ਐਮਐਸਸੀ ਕਰਾਣੀ ਹੈ, ਜਾਂ ਕੱਲ੍ਹ ਨੂੰ ਅੱਗੇ ਬੱਚਾ ਹੋਰ ਪੜ੍ਹ ਕੇ ਪੀਐਚਡੀ ਕਰਦਾ, ਉਹ ਕਿੱਥੋਂ ਕਰੇਗਾ? ਘਰੇ ਬਹਿ ਕੇ ਨਹੀਂ ਹੋਏਗੀ। ਇਹ ਸਾਰੀਆਂ ਪੜ੍ਹਾਈਆਂ ਆਨਲਾਈਨ ਨਹੀਂ ਹੋ ਸਕਦੀਆਂ। ਦੋਸਤਾਂ 'ਚ ਰਹੇਗਾ ਤੇ ਉਹਦਾ ਇੱਕ ਜਿਹੜਾ ਮਾਨਸਿਕ ਜਿਹੜਾ ਇੱਕ ਪਰਸਪੈਕਟਿਵ ਆ, ਉਹ ਚੇਂਜ ਹੋਏਗਾ। ਉਹ ਸੌ ਚੀਜ਼ਾਂ ਚੰਗੀਆਂ ਸਿੱਖੇਗਾ। ਸਿੱਖ ਕੇ ਅਖੀਰ 'ਚ ਉਹਨੇ ਤੁਹਾਡੇ ਕੋਲ ਹੀ ਆਉਣਾ ਔਰ ਤੁਹਾਨੂੰ ਵੀ ਇਸ ਗੱਲ ਦਾ ਚੰਗਾ ਲੱਗੇਗਾ ਕਿ ਸਾਡਾ ਬੱਚਾ ਜਿਹੜਾ ਹੈਗਾ, ਉਹ ਬਾਹਰ ਜਾ ਕੇ ਕੋਈ ਚਾਰ ਗੱਲਾਂ ਚੰਗੀਆਂ ਸਿੱਖਦਾ ਪਿਆ। ਸੋ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਰਿਕੁਐਸਟ ਹੈ, ਸਾਰੇ ਇਸ ਇਲਾਕੇ ਵਾਸੀਆਂ ਨੂੰ ਰਿਕੁਐਸਟ ਹੈਗੀ ਹੈ ਕਿ ਇੱਕ ਵਾਰੀ ਮਾਲਵਾ ਕਾਲਜ ਬੌਂਦਲੀ ਜ਼ਰੂਰ ਆਓ। ਤੁਸੀਂ ਆ ਕੇ ਇੱਥੇ ਦੇਖੋ। ਜਿਹੜੀਆਂ ਮਾਤਾ ਪਿਤਾ ਨੂੰ ਇਹ ਲੱਗਦਾ ਹੈਗਾ ਕਿ ਅਸੀਂ ਆਪਣੀ ਬੱਚੀਆਂ ਛੋਟੀਆਂ ਨੇ, ਉਹਨਾਂ ਨੂੰ ਕਾਲਜ ਭੇਜਣਾ ਹੈਗਾ, ਇੱਥੇ ਕੋਈ ਕੁੜੀਆਂ ਦਾ ਕਾਲਜ ਨਹੀਂ ਹੈਗਾ। ਮੇਰੇ ਕਾਲਜ ਦੇ ਅੰਦਰ ਮੁੰਡਿਆਂ ਦਾ ਵਿੰਗ ਅਲੱਗ ਹੈ, ਕੁੜੀਆਂ ਦਾ ਵਿੰਗ ਅਲੱਗ ਹੈ। ਕੁੜੀ ਨੇ ਆਪਣੀ ਕਲਾਸਾਂ ਜਿਹੜੀਆਂ ਨੇ, ਉਹ ਕੋ ਐਜੂਕੇਸ਼ਨ ਚ ਲਗਾਉਣੀਆਂ ਨੇ। ਉਸ ਤੋਂ ਬਾਅਦ ਆਪਣੇ ਫ੍ਰੀ ਪੀਰੀਅਡ ਦੇ ਵਿੱਚ ਜਾਂ ਜਿਹਦੇ ਵਿੱਚ ਉਹਦਾ ਕੋਈ ਲੈਕਚਰ ਨਹੀਂ ਹੈਗਾ, ਉਹ ਕੁੜੀਆਂ ਦਾ ਇੱਕ ਵਿੰਗ ਹੈ ਜਿੱਥੇ ਮੁੰਡਿਆਂ ਦਾ ਆਉਣ ਜਾਣ ਨਹੀਂ ਹੈਗਾ, ਉਹ ਉੱਥੇ ਆਪਣੇ ਸਿਕਿਉਰ ਹੈ। ਸਾਡੇ ਜਿਹੜੇ ਲੇਡੀ ਟੀਚਰਸ ਨੇ, ਫੀਮੇਲ ਸਟਾਫ ਹੈ, ਉਹ ਉਹਨਾਂ ਦੀ ਮਾਂ ਵਾਂਗ ਉਹਨਾਂ ਦਾ ਧਿਆਨ ਰੱਖਦਾ ਹੈ। ਮੈਂ ਆਪ ਇੱਥੇ ਬੈਠਾ ਵਾਂ ਸਾਰੇ ਬੱਚਿਆਂ ਦਾ ਸਰਪ੍ਰਸਤ ਬਣ ਕੇ। ਘਰ ਦੇ ਬਾਅਦ ਬੱਚਾ ਜਿਹੜਾ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਇਸ ਆਪਣੀ ਇੰਟਰਵਿਊ ਦੇ ਰਾਹੀਂ ਮੈਂ ਸਾਰਿਆਂ ਨੂੰ ਇੱਕ ਮੈਂ ਸੱਦਾ ਦੇਣਾ ਵਾਂ, ਇੱਕ ਵਾਰੀ ਕਾਲਜ ਜ਼ਰੂਰ ਆਓ ਔਰ ਸਾਨੂੰ ਸਹਿਯੋਗ ਦਿਓ ਔਰ ਦੇਖੋ, ਅਸੀਂ ਤੁਹਾਡੇ ਬੱਚੇ ਦੀ ਜਿਹੜੀ ਜ਼ਿੰਦਗੀ ਹੈ, ਉਹ ਇੱਕ ਉਹਨੂੰ ਨਵੀਂ ਨੁਹਾਰ ਦੇ ਕੇ, ਇੱਕ ਨਵੀਂ ਡਾਇਰੈਕਸ਼ਨ ਦੇ ਕੇ ਅਸੀਂ ਉਹਨੂੰ ਇੱਕ ਆਉਣ ਵਾਲਾ ਚੰਗਾ ਨਾਗਰਿਕ ਜ਼ਰੂਰ ਬਣਾਵਾਂਗੇ। ਪਿਛਲੇ ਕੁਝ ਸਾਲਾਂ ਦੇ ਵਿੱਚ ਜਦੋਂ ਨਵੀਨੀਕਰਨ ਹੋਇਆ ਤੇ ਮਾਲਵਾ ਕਾਲਜ ਸਮਰਾਲਾ ਦੇ ਅੰਦਰ ਲੋਕਾਂ ਨੂੰ ਇਹ ਜ਼ਰੂਰ ਮਹਿਸੂਸ ਹੋਇਆ ਕਿ ਇੱਥੇ ਟਰਾਂਸਪੋਰਟੇਸ਼ਨ ਦੀ ਇੱਕ ਪ੍ਰੋਬਲਮ ਹੈ। ਡੇਲੀ ਕਮਿਊਟ ਕਰਨ ਦਾ ਇੱਕ ਸਮੱਸਿਆ ਜਿਹੜੀ ਆ ਬੱਚਿਆਂ ਨੂੰ ਬਹੁਤ ਜ਼ਿਆਦਾ ਆਉਂਦੀ ਹੈਗੀ। ਬੱਚੇ ਜਿਹੜੇ ਬਾਹਰਲੇ ਪਿੰਡਾਂ ਤੋਂ ਆਉਂਦੇ ਆ, ਉਹ ਬੱਸ ਸਟੈਂਡ ਤੱਕ ਤਾਂ ਪਹੁੰਚ ਜਾਂਦੇ ਨੇ, ਬੱਸਾਂ ਕਈ ਵਾਰੀ ਇੱਥੇ ਬਾਹਰ ਨਹੀਂ ਰੁਕਦੀਆਂ। ਦੇਖੋ, ਮੈਂ ਤੁਹਾਡੇ ਥਰੂ ਜਿਹੜਾ ਹੈਗਾ ਇਹ ਮਾਪਿਆਂ ਨੂੰ ਇੱਕ ਜ਼ਰੂਰ ਅਸ਼ੋਰ ਕਰਨਾ ਚਾਹੁੰਦਾ ਵਾਂ ਕਿ ਸਾਡੀ ਜਿਹੜੀ ਗੱਲ ਹੈ, ਉਹ ਅਲੱਗ-ਅਲੱਗ ਜਿਹੜੇ ਅਦਾਰੇ ਨੇ, ਮੈਂ ਉਹਦੇ 'ਚ ਜੇ ਅਦਾਰਿਆਂ ਦੀ ਕਹਾਂ ਤੇ ਸਾਡੀ ਜਿਹੜੀ ਗੱਲ ਜਿਹੜੀ ਆ, ਉਹ ਰੋਡਵੇਜ਼ ਨਾਲ ਵੀ ਚੱਲ ਰਹੀ, ਸਰਕਾਰ ਨਾਲ ਵੀ ਚੱਲ ਰਹੀ ਹੈ ਕਿ ਕੁਝ ਇੱਕ ਜਿਹੜੀ ਬੱਸਾਂ ਨੇ, ਉਹ ਕਾਲਜ ਦੇ ਬਾਹਰ ਜ਼ਰੂਰ ਰੁਕਣ ਤਾਂ ਕਿ ਜਿਹੜੇ ਬੱਚੇ ਬਾਹਰੋਂ ਆਉਂਦੇ ਨੇ, ਉਹ ਬਿਲਕੁਲ ਕਾਲਜ ਦੇ ਗੇਟ ਦੇ ਉੱਤੇ ਉਤਰ ਸਕਣ। ਇਸ ਤੋਂ ਇਲਾਵਾ ਵੀ ਜਿਹੜੀਆਂ ਸਾਡੀਆਂ ਗੁੱਡੀਆਂ ਨੇ, ਜਿਹੜੀਆਂ ਬਾਹਰ ਤੋਂ ਆਉਂਦੀਆਂ ਨੇ, ਕਈ ਵਾਰੀ ਸਰਦੀਆਂ ਹੈ, ਗਰਮੀ ਹੈ, ਮੀਂਹ ਕਣੀ ਦਾ ਮੌਸਮ ਹੈ, ਅਸੀਂ ਈਵੀ ਵਹੀਕਲ ਈਵੀ ਵਹੀਕਲਸ ਵਾਲੇ ਜਿਹੜੇ ਹੈਗੇ ਨੇ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈਗੀ ਹੈ ਔਰ ਫੋਰ ਸ਼ੋਰ ਉਹ ਗੱਲ ਜਿਹੜੀ ਹੈ, ਬੜੀ ਜਲਦੀ ਅਸੀਂ ਉਹਨੂੰ ਸਿਰੇ ਜਿਹੜਾ ਚੜਾ ਲਾਂਗੇ। ਔਰ ਜਿਹੜੇ ਬੱਚੇ ਨੇ, ਉਹਨਾਂ ਨੂੰ ਜਦੋਂ ਬੱਸ ਸਟੈਂਡ ਤੋਂ ਸਵੇਰੇ ਇੱਥੇ ਕਾਲਜ ਦੇ ਗੇਟ ਤੱਕ ਲੈ ਕੇ ਆਉਣ ਦੇ ਲਈ ਈਵੀ ਵਹੀਕਲਸ ਜਿਹੜੇ ਨੇ, ਉਹ ਅਵੇਲੇਬਲ ਹੋਣਗੇ। ਔਰ ਇਸੇ ਤਰੀਕਾ ਜਦੋਂ ਕਾਲਜ ਖਤਮ ਹੋਏਗਾ ਤੇ ਉਹ ਜਿਹੜੇ ਈਵੀ ਵਹੀਕਲਸ ਆ, ਉਹ ਗੇਟ ਤੇ ਹੋਣਗੇ, ਉਹ ਬੱਚਿਆਂ ਨੂੰ ਬੱਸ ਸਟੈਂਡ ਤੱਕ ਜਿਹੜੇ ਆ, ਉਹ ਲੈ ਕੇ ਜਾਣਗੇ। ਸਾਡੀ ਜਿਹੜੀ ਈਵੀ ਵਹੀਕਲ ਐਸੋਸੀਏਸ਼ਨ ਆ, ਉਹਦੇ ਨਾਲ ਵੀ ਗੱਲ ਚੱਲ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਸੈਸ਼ਨ ਜਦੋਂ ਸ਼ੁਰੂ ਹੋਏਗਾ, ਅਸੀਂ ਇਹ ਸਹੂਲਤ ਜਿਹੜੀ ਹੈ ਉਹ ਬੱਚਿਆਂ ਨੂੰ ਪ੍ਰੋਵਾਈਡ ਕਰ ਪਾਵਾਂਗੇ। ਮੈਂ ਜਿਵੇਂ ਦੱਸਿਆ ਹੈਗਾ, ਰੋਡਵੇਜ਼ ਨਾਲ ਵੀ ਗੱਲ ਚੱਲ ਰਹੀ ਹੈ ਔਰ ਹੋ ਸਕਦਾ ਹੈ ਰੋਡਵੇਜ਼ ਦੇ ਨਾਲ ਗੱਲ ਕਰਕੇ ਵੀ ਅਸੀਂ ਇਸ ਚੀਜ਼ ਨੂੰ ਕਰੈਕ ਡਾਊਨ ਕਰ ਲਈਏ ਔਰ ਇਹ ਕੋਈ ਸਮੱਸਿਆ ਸਮੱਸਿਆ ਨਹੀਂ ਰਹੇਗੀ।
ਪ੍ਰਿੰਸੀਪਲ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you very much.